ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ ਸੂਟ ਨਾਲ ਦਾ ਰਬੜ ਬੈਂਡ ਬਣਾਉਣਾ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਤੁਹਾਡਾ ਚੈਨਲ ਵੀ ਅਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਨੂੰ ਨੀਚੇ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਾਂਗੇ। ਸਾਰੀ ਵੀਡੀਓ ਨੂੰ ਜ਼ਰੂਰ ਦੇਖਣਾ ਐਂਡ ਤੱਕ।
ਅੱਜ ਆਪਾਂ ਸੂਟ ਨਾਲ ਦਾ ਰਬੜ ਬੈਂਡ ਤਿਆਰ ਕਰਾਂਗੇ। ਇਹ ਆਪਾਂ 23 ਇੰਚ ਲੰਬਾ ਕੱਪੜਾ ਲੈ ਲਿਆ, 3 ਇੰਚ ਚੌੜਾ ਇਹ ਕੱਪੜਾ ਆਪਣੇ ਕੋਲੇ। ਹੁਣ ਆਪਾਂ ਇਹਨੂੰ ਇਦਾਂ ਫੋਲਡ ਕਰ ਲੈਣਾ ਥੋੜਾ ਜਿਹਾ ਕੱਪੜੇ ਨੂੰ, ਫਿਰ ਇਹਨੂੰ ਆਪਾਂ ਇਹ ਸਿਲਾਈ ਲਾਵਾਂਗੇ। ਹਾਂਜੀ, ਜਿਹੜੀ ਸਿਲਾਈ ਆ ਉਹ ਆਪਾਂ ਪੁੱਠੀ ਸਾਈਡ ਲਾਉਣੀ ਕੱਪੜੇ ਦੇ, ਸਿੱਧਾ ਕੱਪੜਾ ਆਪਣਾ ਅੰਦਰਲੀ ਸਾਈਡ ਆ। ਇਧਰੋਂ ਵੀ ਆਪਾਂ ਇਹਨੂੰ ਫੋਲਡ ਕਰ ਲੈਣਾ ਥੋੜਾ ਜਿਹਾ, ਤਾਂ ਕਿ ਜਦੋਂ ਆਪਾਂ ਇਹਨੂੰ ਸਿੱਧਾ ਕੀਤਾ ਤੇ ਕੱਪੜਾ ਅੰਦਰ ਨੂੰ ਰਵੇ, ਆਪਣਾ ਬਾਹਰ ਨੂੰ ਨਾ ਆਵੇ। ਹਾਂਜੀ, ਆਪਾਂ ਕੋਈ ਵੀ ਕਿਸੇ ਵੀ ਚੀਜ਼ ਨਾਲ ਇਹਨੂੰ ਸਿੱਧਾ ਕਰ ਲੈਣਾ ਕੱਪੜੇ ਨੂੰ। ਹੁਣ ਆਪਾਂ ਇਹਦੇ 'ਚ ਲਸ਼ਕਟ ਪਾਵਾਂਗੇ। ਆਪਾਂ 8 ਇੰਚ ਲੰਬੀ ਲਸ਼ਕਟ ਲੈਣੀ ਆ, ਇਹ ਅੱਧਾ ਇੰਚ ਚੌੜੀ ਆ। ਆਪਾਂ ਇਹ ਤੋਂ ਬਰੀਕ ਵੀ ਲਸ਼ਕਟ ਪਾ ਸਕਦੇ ਇਹਦੇ 'ਚ। ਹੁਣ ਆਪਾਂ ਇਹਦੇ ਵਿੱਚ ਲਸ਼ਕਟ ਪਾਵਾਂਗੇ।
ਹੁਣ ਆਪਾਂ ਲਸ਼ਕਰ 'ਚ ਜੋੜ ਪਾਵਾਂਗੇ, ਪਹਿਲਾਂ ਇੱਥੇ ਸਿਲਾਈ ਲਾਵਾਂਗੇ। ਹੁਣ ਆਪਾਂ ਕੱਪੜਾ ਜਿਹੜਾ ਇੱਕ ਪਾਸੇ ਅੰਦਰ ਨੂੰ ਕਰਕੇ ਦੂਜੇ ਪਾਸੇ ਕੱਪੜਾ ਆਪਾਂ ਉੱਪਰ ਕਰਕੇ ਇੱਥੇ ਸਿਲਾਈ ਲਾ ਦੇਵਾਂਗੇ। ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ ਜਿੱਥੇ ਆਪਣਾ ਜੋੜ ਆ ਕੱਪੜੇ ਦਾ।